ਕਿਰਪਾ ਮੈਂ ਕੋਇ ਨ ਜਾਣੇ ਤੁਮਰਾ ਅੰਤ ਉੱਚੇ ਤੇਉ। ਸਗਲ ਸਮਗਰੀ ਤੁਮਰਾ ਸੂਤਰਧਾਰੀ, ਤੁਮ ਤੇ।
ਪਿੰਡ ਮਛਾਣਾ ਵਿਖੇ ਚੌਥਾ ਕਬੱਡੀ ਕੈਂਪ ਦਾ ਪਹਿਲਾ ਦਿਨ। 30 ਕਿਲੋ ਭਾਰ ਵਿੱਚੋਂ ਪਹਿਲਾ ਸਥਾਨ ਪਿੰਡ ਮਛਾਣਾ ਅਤੇ ਦੂਜਾ ਸਥਾਨ ਪਿੰਡ ਰਾਇਕੇ ਕਲਾਂ ਦਾ ਰਿਹਾ। ਅੱਜ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਮਛਾਣਾ ਵਿਖੇ ਬਾਬਾ ਰਤਨ ਸਪੋਰਟਸ, ਨਗਰ ਪੰਚਾਇਤ ਅਤੇ ਪਿੰਡ ਵਾਸੀਆਂ ਦਾ ਸਹਿਯੋਗ ਨਾਲ ਚੌਥਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਕਬੱਡੀ ਕੈਂਪ ਸ਼ੁਰੂ ਕਰਵਾਉਣ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ। ਕਬੱਡੀ ਕੈਂਪ ਦਾ ਉਦਘਾਟਨ ਪਿੰਡ ਦੇ ਸਰਪੰਚ ਤੇਗਵੀਰ ਸਿੰਘ ਜੋਨੀ, ਸੁਖਵੀਰ ਸਿੰਘ ਖਾਲਸਾ, ਮੈਂਬਰ ਸਿੰਘ ਥਾਣੇਦਾਰ, ਕਲੱਬ ਪ੍ਰਧਾਨ ਲਖਵਿੰਦਰ ਨੇ ਕੀਤਾ। ਇਸ ਮੌਕੇ ਤੇ 30 ਕਿਲੋ ਭਾਰ ਦੀਆਂ 36 ਟੀਮਾਂ ਅਤੇ 40 ਕਿਲੋ ਭਾਰ ਦੀਆਂ 35 ਟੀਮਾਂ ਨੇ ਭਾਗ ਲਿਆ, ਜਿਸ ਵਿੱਚ 30 ਕਿਲੋ ਭਾਰ ਟੀਮ 'ਚੋਂ ਮਛਾਣਾ ਫਸਟ ਅਤੇ ਰਾਇਕੇ ਕਲਾਂ ਸੈਕਿੰਡ ਰਿਹਾ, ਜਿਸ ਵਿੱਚ 30 ਕਿਲੋ ਵਰਗ ਭਾਰ ਦਾ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਨਿੱਕਾ ਮਛਾਣਾ ਵੱਲੋਂ 2 ਕਿਲੋ ਦੇਸੀ ਘਿਓ ਦਿੱਤਾ ਗਿਆ। ਇਸ ਕਬੱਡੀ ਕੈਂਪ 'ਚ ਤਾਸ਼ ਦਾ ਮੈਚ ਕਰਵਾਇਆ ਗਿਆ, ਜਿਸ ਦੇ ਨਤੀਜੇ ਕੱਲ੍ਹ ਆਉਣਗੇ। ਇਸ ਮੌਕੇ ਤੇ ਕਲੱਬ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 40 ਕਿਲੋ ਭਾਰ ਦਾ ਫਾਈਨਲ ਮੈਚ ਕੱਲ੍ਹ ਕਰਵਾਇਆ ਜਾਏਗਾ ਅਤੇ 35 ਕਿਲੋ ਭਾਰ ਦਾ ਮੈਚ ਅੱਜ ਕਰਵਾ ਦਿੱਤਾ ਗਿਆ। ਪਿੰਡ ਮਛਾਣਾ ਦਾ ਕਬੱਡੀ ਕੈਂਪ ਦੇਖਣ ਲਈ ਦੂਰ ਨੇੜੇ ਦੇ ਦਰਸ਼ਕ ਪਹੁੰਚੇ। ਇਸ ਮੌਕੇ ਕਲੱਬ ਮੈਂਬਰਾਂ ਤੋਂ ਇਲਾਵਾ ਪਿੰਡ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। Rangla Punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।
ਟੂਰਨਾਮੈਂਟ ਮਛਾਣਾ ਪਿੰਡ ਦੇ ਵਿੱਚ ਹੋਇਆ। ਮਛਾਣਾ ਪਿੰਡ ਦੇ ਗਰਾਊਂਡ ਦੇ ਅੰਦਰ ਚੌਥਾ ਕਬੱਡੀ ਟੂਰਨਾਮੈਂਟ ਆ ਸਾਡਾ ਇਹ। ਤੇ ਅੱਜ ਛੋਟੇ ਵੇਟ ਦੇ ਟੂਰਨਾਮੈਂਟ ਹੋਏ ਨੇ, 30 ਕਿਲੋ ਤੇ 40 ਕਿਲੋ।
ਮੈਕ ਕਿਹਦੇ ਕੋਲੇ ਆ? ਮੈਕ ਪਹੁੰਚਦਾ ਕਰ ਦਿਓ ਜ਼ਰੂਰ ਬੰਦੇ ਕੋਲੇ।
ਤੇ ਕੱਲ੍ਹ ਨੂੰ ਕਿਹੜੇ ਕਿਹੜੇ ਮੈਚ ਹੋ ਰਹੇ ਆ ਜੀ?
ਕੱਲ੍ਹ ਨੂੰ 40 ਕਿਲੋ ਦਾ ਫਾਈਨਲ ਹੋਣਾ ਤੇ ਕੁੜੀਆਂ ਦੇ ਮੈਚ ਹੋਣੇ ਨੇ ਤੇ 75 ਕਿਲੋ ਦੇ ਮੈਚ ਹੋਣੇ ਨੇ।
ਕੋਈ ਤਾਸ ਵਗੈਰਾ ਦਾ?
ਫਾਈਨਲ ਹੋਣਾ ਜੀ।
ਠੀਕ ਹੈ।